ਹਾਂ ਕਿਰਨ।
ਹਾਂਜੀ ਮੰਮੀ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ, ਸਤਿ ਸ਼੍ਰੀ ਅਕਾਲ।
ਕੀ ਹਾਲ ਹੈ?
ਬਸ ਠੀਕ ਹੈ।
ਠੀਕ ਠਾਕ ਹੈ?
ਹਾਂ, ਬਿਲਕੁਲ ਵਧੀਆ।
ਹਾਂ, ਹੋਰ ਸੁਣਾ, ਸਭ ਠੀਕ ਹੈ? ਪਰਿਵਾਰ ਸਾਰਾ ਠੀਕ ਹੈ?
ਹਾਂਜੀ ਹਾਂਜੀ ਮੰਮੀ, ਠੀਕ ਹੈ।
ਅੱਛਾ, ਤੇ ਹੁਣ ਤੂੰ ਕਦੋਂ ਆਉਣ ਲੱਗੀ ਹੈ? ਹੈਂ, ਮੈਂ ਤਾਂ ਕਦੋਂ ਦੀ ਤੈਨੂੰ ਸਗੋਂ ਉਡੀਕਣ ਡਈ, ਤੂੰ ਕਹਿੰਦੀ ਸੀ ਮੈਂ ਆਉਣਾ ਤੇ।
ਪਤਾ ਕੀ ਮੰਮੀ, ਮੇਰੀ ਗੱਲ ਸੁਣੋ, ਮੈਂ ਆ ਜਾਣਾ ਸੀ, ਉਹ ਭਾਬੀ ਮੈਨੂੰ ਕਹਿੰਦੀ ਜੇ ਤੂੰ ਆਈ ਆ ਤੇ ਇੱਕ ਦਿਨ ਹੋਰ ਰਹਿ ਕੇ ਜਾ, ਕਹਿੰਦੇ ਛੁੱਟੀਆਂ ਹੈ ਨਾ ਕਾਸ਼ਵੀ ਨੂੰ।
ਹਾਂਜੀ। ਅੱਛਾ। ਅੱਛਾ ਅੱਛਾ।
ਇਸ ਕਰਕੇ ਤਦ ਕਰਕੇ ਮੰਮੀ ਅਹ, ਮੈਂ ਕੱਲ ਤੱਕ ਆ ਜਾਵਾਂਗੀ।
ਅੱਛਾ, ਕੱਲ੍ਹ ਆਏਂਗੀ?
ਹਾਂ।
ਹਾਏ।
ਮੰਮੀ ਪਤਾ ਕੀ ਗੱਲ, ਮੈਂ ਤਾਂ ਸਗੋਂ ਆਪ ਕਹਿਣ ਡਈ ਸੀ ਭਾਬੀ ਨੂੰ ਕਿ ਭਾਬੀ ਜੀ, ਮੰਮੀ ਨੂੰ ਬਹੁਤ ਮੁਸ਼ਕਲ ਹੋਣੀ ਰੋਟੀ ਪਾਣੀ ਦੀ, ਮੈਨੂੰ ਜਾਣ ਦਵੋ।
ਅੱਛਾ।
ਪਰ ਉਹ ਭਾਬੀ ਜੀ ਤੇ ਪੈ ਗਈ ਹੈ। ਤੇ ਮੰਮੀ ਇਸ ਤਰ੍ਹਾਂ ਹੈ ਕਿ ਮੈਂ ਅੱਜ ਰਹਿ ਲੈਣੀ ਆ, ਸਵੇਰੇ ਮੈਂ ਕੱਲ ਜਲਦੀ ਆ ਜਾਵਾਂਗੀ।
ਹਾਂ। ਚੱਲ ਦੇਖ ਲੈ ਫਿਰ ਤੂੰ ਆਪਣੇ।
ਤੁਸੀਂ ਦੱਸੋ ਜੇ ਹੈਗੇ ਤੇ ਮੈਂ ਆ ਜਾਣੀ, ਅੱਜ ਹੀ ਆ ਜਾਣੀ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ ਹੈਗੀ, ਕੋਈ ਨਹੀਂ, ਮੌਕੇ ਸੌਕੇ ਕੱਢ ਲਾਂਗੇ ਦਿਨ। ਤੂੰ ਇੰਝ ਕਰੀ, ਸਵੇਰੇ ਸਵੇਰੇ ਆ ਜਾਈਂ, ਟਾਈਮ ਦੇ ਨਾਲ ਆ ਜਾਈਂ, ਠੀਕ ਹੈ ਨਾ?
ਹਾਂ ਹਾਂ। ਅੱਛਾ ਮੰਮੀ, ਮੇਰੀ ਗੱਲ ਸੁਣੋ, ਮੈਂ ਵੈਸੇ ਇਹਨਾਂ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਅਹ, ਖਾਣਾ ਜਿਹੜਾ ਨਾ ਹੋਟਲ ਤੋਂ ਲੈ ਆਇਓ, ਤੇ ਬਾਕੀ ਤੁਹਾਨੂੰ ਪਤਾ ਹੀ ਆ ਸਾਰਾ ਕਿ ਰੋਟੀ ਮੈਨੂੰ ਪਤਾ ਤੁਸੀਂ ਸਖਤ ਖਾਣੀ ਨਹੀਂ ਨਰਮ ਨਰਮ, ਤੇ ਮੈਂ ਤਵੇ ਦੇ ਫੁਲਕੇ ਉਹਨਾਂ ਨੂੰ ਕਿਹਾ ਸੀ।
ਹਾਂ। ਅੱਛਾ। ਅ ਅੱਛਾ।
ਠੀਕ ਹੈ ਮੰਮਾ?
ਹਾਂ ਹਾਂ, ਠੀਕ ਹੈ, ਠੀਕ ਹੈ।
ਚਲੋ ਠੀਕ ਹੈ ਮੰਮਾ, ਮੈਂ ਕੱਲ ਆ ਜਾਵਾਂਗੀ ਸਵੇਰੇ।
ਹਾਂ। ਹਾਂ, ਸਵੇਰੇ ਟਾਈਮ ਦੇ ਨਾਲ ਆ ਜਾਈਂ ਫਿਰ।
ਠੀਕ ਹੈ ਮੰਮੀ, ਓਕੇ ਮੰਮੀ, ਬਾਏ।
ਹਾਂ ਹਾਂ, ਚੱਲ। ਓ ਬਾਏ, ਚੱਲ ਠੀਕ ਹੈ, ਠੀਕ। ਇਹ ਮੇਰੀ ਨੂੰਹ ਨਹੀਂ, ਇਹ ਤਾਂ ਮੇਰੀ ਧੀ ਹੈ। ਵੱਡੇ ਦਿਨ ਦੀਆਂ ਛੁੱਟੀਆਂ ਪਈਆਂ ਤੇ ਕਹਿੰਦੀ ਚੱਲ ਮੰਮੀ ਮੈਂ ਵੀ ਦੋ ਚਾਰ ਦਿਨ ਲਾ ਆਵਾਂ, ਤੇ ਮੈਂ ਕਿਹਾ ਚੱਲ ਜਾ ਧੀਏ, ਕੋਈ ਗੱਲ ਨਹੀਂ, ਦੋ ਦਿਨ ਲਾ ਹੀ ਆ ਤੂੰ ਵੀ, ਚੱਲ। ਭਾਂਡੇ ਤੇ ਰੱਖਾਂ, ਹਾਂ, ਉਹਨਾਂ ਚਿਰ ਲਾਵਾਂ ਭਾਂਡੇ ਹੀ, ਹੋਰ ਕੁਛ ਨਹੀਂ ਤੇ। ਹਾਂ। ਬਾਹਰ ਕੌਣ ਆ ਗਿਆ? ਵੇਖ ਕੇ ਤੇ ਆਵਾਂ ਬਾਹਰ। ਮੈਨੂੰ ਤੇ ਕਿਤੇ ਨਹੀਂ ਲੱਗਦੀ ਹੈ। ਚੱਲ ਵੇਖਾਂ ਤਾਂ ਸਹੀ ਭਲਾ, ਬੂਹਾ ਖੋਲ ਕੇ ਤੇ ਵੇਖਾਂ ਤਾਂ ਸਹੀ। ਸ਼ੁਕਰ ਹੈ।
ਝਾਈ ਜੀ, ਹਾਏ ਹਾਏ।
ਆ ਨੀ, ਆਏ ਹਾਏ ਨੀ ਧੀਏ, ਮਸਾਂ ਹੀ ਕਿਤੇ ਕਿਤੇ ਜੀ ਕੀਤਾ ਹੀ ਕਿਤੇ ਆਉਣ ਤੇ।
ਹਾਂ, ਅੱਜ ਬੜਾ ਹੀ ਦਿਲ ਸੀ ਮੇਰਾ, ਮੈਂ ਕਿਹਾ ਮੈਂ ਹੋ ਕੇ ਆਵਾਂ, ਮਾਂ ਆਪਣੀ ਨੂੰ ਮਿਲ ਕੇ ਆਵਾਂ।
ਹੈਂ? ਅੱਛਾ ਅੱਛਾ, ਹਾਂ ਚੱਲ ਆ ਜਾਣੀ ਹੈ। ਹਾਂ ਹਾਂ, ਜ਼ਰੂਰ ਆ ਆ ਆ।
ਹਾਂ, ਆ ਜਾ, ਆ ਜਾ, ਬੂਹਾ ਮਾਰ ਦੇ।
ਹੋਰ ਚੱਲ ਬੂਹਾ ਬੰਦ ਕਰ ਆ, ਠੰਡ ਬੜੀ ਹੈ ਨਾ।
ਹਾਂ ਹਾਂ।
ਆ ਚੱਲ ਚੱਲ, ਆ ਜਾ ਆ ਜਾ, ਆ ਬੇ, ਆ ਜਾ ਅੰਦਰ ਆ ਜਾ, ਆ ਜਾ।
ਹਾਂ।
ਝਾਈ ਜੀ, ਕਿਰਨ ਕਿੱਥੇ ਹੈ?
ਹੈਂ?
ਕਿਰਨ।
ਉਹ ਕਿਰਨ ਗਈ ਆ, ਕਹਿੰਦੀ ਚੱਲ ਮੈਂ ਵੀ ਦੋ ਕੁ ਦਿਨ ਲਾ ਹੀ ਆਵਾਂ ਪੇਕੇ। ਤੈਨੂੰ ਪਤਾ ਹੈ ਉਂਝ ਤੇ ਵਿਚਾਰੀ ਉਹ ਜਾਂਦੀ ਨਹੀਂ, ਤੇ ਹੁਣ ਛੁੱਟੀਆਂ ਪਈਆਂ ਬੱਚਿਆਂ ਨੂੰ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਚੱਲ ਤੂੰ ਵੀ ਦੋ ਦਿਨ ਲਾ ਹੀ ਆ।
ਜਾਂਦੀ ਨਹੀਂ ਉਹ ਤੇ। ਚ- ਚੰਗਾ ਆ ਜੇ ਭੇਜ ਦਿੱਤਾ ਜੇ, ਬਹੁਤ ਚੰਗੀ।
ਆ ਆ
ਮੈਂ ਕਹਿੰਦੀ ਸਾਡੇ ਕਰਮ ਚੰਗੇ ਜੇ ਇਹੋ ਜਿਹੀ ਨੂੰਹ ਮਿਲੀ ਸਾਨੂੰ।
ਆ ਉਹ ਤੇ ਹੈਗਾ ਹੀ ਹੈ।
ਇੰਨਾ ਖਿਆਲ ਰੱਖਦੀ, ਇੰਨਾ ਪਿਆਰ ਕਰਦੀ ਤੁਹਾਡੇ ਨਾਲ।
ਬਹੁਤ ਜ਼ਿਆਦਾ ਮੈਂ ਆ, ਬਹੁਤ ਜ਼ਿਆਦਾ ਮੇਰਾ ਧਿਆਨ ਰੱਖਦੀ ਆ।
ਹਾਂ, ਬਹੁਤ ਚੰਗੀ, ਬਹੁਤ ਚੰਗੀ ਹੈ। ਪਰ ਪਰ ਵੱਡੀ ਗੱਲ ਤੁਸੀਂ ਸਭ ਤੋਂ ਚੰਗੇ ਹੋ।
ਹਾਂ,
ਤੁਸੀਂ ਸਾ- ਤੁਸੀਂ ਚੰਗੇ ਹੋ ਤੇ ਤੁਸੀਂ ਤਦ ਹੀ ਉਹ ਵਿਚਾਰੀ ਇੰਨੀ ਚੰਗੀ ਹੈ ਨਾ।
ਉਹ ਤੇ ਹੈ, ਉਹ ਤੇ ਫਿਰ ਆ ਉਹ ਤੇ ਕਹਿਣਾ, ਮੈਂ ਕਹਿੰਦੀ ਹਾਂ, ਕਰਮਾਂ ਵਾਲੇ ਨਾਲ ਇਹੋ ਜਿਹੀ ਨੂੰਹ ਮਿਲਦੀ ਹੈ।
ਹਾਂ, ਕਰਮਾ ਇਹ ਤੇ ਹੈ ਹੀ।
ਉਹ ਤੇ ਖਰੇ ਮੈਂ ਕਿਹੜੇ ਕਰਮ ਚੰਗੇ ਕਰਕੇ ਆਈ ਹਾਂ ਤੇ ਮੈਨੂੰ ਨੂੰਹ ਚੰਗੀ ਮਿਲੀ ਹੈ।
ਹਾਂ, ਨਹੀਂ ਇਹ ਤੇ ਹੈ ਹੀ।
ਹਾਂ, ਤੂੰ ਸੁਣਾ ਆਪਣੇ ਘਰ ਦੀ।
ਕੀ ਸੁਣਾਵਾਂ ਝਾਈ, ਕੁਛ ਨਹੀਂ ਹਾਲ ਮੇਰਾ, ਕੁਛ ਨਹੀਂ ਹਾਲ ਮੇਰਾ, ਜੂ ਜੰਮੇ ਬੋਦੀਆਂ ਲੰਮੇ।
ਹੈਂ? ਆ ਹਾਏ ਧੀਏ, ਐਡੀ ਕਿਹੜੀ ਗੱਲ ਹੋ ਗਈ ਹੈਂ, ਜੂ ਜੰਮੇ ਤੇ ਬੋਦੀਓ ਲੰਮੇ।
ਹਾਂ ਝਾਈ, ਅੰਮੀ ਮੈਂ ਤੇ ਦੁਖੀ ਹੋ ਬੜੀ ਹੋ, ਬੜੀ ਦੁਖੀ ਆ ਮੈਂ ਤੇ ਅੱਜ ਤੱਕ ਤੁਹਾਨੂੰ ਦੱਸਿਆ ਹੀ ਕੁਛ ਨਹੀਂ ਜਿੰਨੀ ਕਿ ਮੈਂ ਦੁਖੀ ਆ।
ਦੁਖੀ ਧੀਏ ਐਸ ਉਮਰੇ ਤੂੰ ਤੇ ਅੱਜ ਤੱਕ ਕਦੀ ਮੈਨੂੰ ਕੋਈ ਗੱਲ ਹੀ ਨਹੀਂ ਕੀਤੀ, ਨਾ ਤੂੰ ਕੋਈ ਦੱਸਿਆ ਮੈਨੂੰ।
ਮਾਤਾ ਕੀ ਦੱਸਾਂ, ਕੀ ਦੱਸਾਂ, ਜਿਹੜੀ ਤੂੰ ਸਿੱਖਿਆ ਦਿੱਤੀ ਹੋਈ ਸੀ ਨਾ ਉਹੀ ਪੱਲੇ ਬੰਨੀ ਸੀ।
ਹੂੰ
ਆਪਣੇ ਦੁੱਖ ਆਪਣੇ ਅੰਦਰ ਹੀ ਰੱਖਦੀ ਰਹੀ, ਕਿਉਂ ਆਪਣੀ ਮਾਂ ਨੂੰ ਦੁੱਖ ਦਿਆਂ ਜਾ ਕੇ, ਦੱਸ ਆਪਣੀਆਂ ਦੁਖੀ ਦੁੱਖ ਦੀਆਂ ਗੱਲਾਂ ਸੁਣਾ ਸੁਣਾ ਕੇ ਉਹਨੂੰ ਕਿਉਂ ਪਰੇਸ਼ਾਨ ਕਰਾਂ, ਇਹੀ ਉਹ ਸੋਚਦੀ ਰਹੀ ਹਾਂ।
ਆਏ ਹਾਏ, ਕੋਈ ਗੱਲ ਨਹੀਂ ਧੀਏ, ਫੇਰ ਕੀ, ਮਾਵਾਂ ਧੀਆਂ ਦੀ ਤੇ ਇੱਕ ਗੱਲ ਹੁੰਦੀ, ਕਮ ਤੇ ਤੂੰ ਮੈਨੂੰ ਦੱਸਦੀ ਤੇ ਸਹੀ।
ਨਹੀਂ
ਹੈਂ?
ਕੀ ਦੱਸਾਂ ਦੱਸ, ਮੈਂ ਮੈਂ ਤਾਂ ਸ਼ੁਰੂ ਤੋਂ ਹੀ ਇਹੀ ਕੋਈ ਸਹਿੰਦੀ ਪਈ ਹਾਂ।
ਉਹੀ ਕਹਿਣਾ। ਆਹ, ਤੇ ਪਰ ਕਮ ਤੇ ਵੇਖ ਹੁਣ ਤੂੰ ਤੇਰੀ ਉਮਰ ਹੁਣ ਜੋ ਮੈਨੂੰ ਦੱਸਣ ਦੀ, ਤੇ ਇਹੋ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਕੋਈ।
ਮਾਤਾ ਕੀ ਦੱਸਾਂ, ਪਹਿਲਾਂ ਇੱਥੇ ਰਹੀ, ਇੱਥੇ ਪਿਓ ਦਾ ਡਰ, ਭਰਾ ਦਾ ਡਰ, ਤੇ ਆਜ਼ਾਦੀ ਤਾਂ ਮਿਲੀ ਕੋਈ ਨਾ। ਇਹੀ ਸੋਚਦੇ ਰਹੇ ਕਿ ਆਜ਼ਾਦੀ ਕਦ ਮਿਲੇਗੀ। ਜਦੋਂ ਮੈਂ ਮੰਗੀ ਗਈ ਤੇ ਮੈਂ ਸੋਚਿਆ ਸਹੁਰੇ ਜਾ ਕੇ ਆਜ਼ਾਦ ਹੋਵਾਂਗੇ। ਚਾਹੀਏ ਆਜ਼ਾਦ ਕੀ ਹੋਣਾ ਸੀ, ਉੱਥੇ ਰਿਸ਼ਤੇ ਦੀਆਂ ਐਸੀਆਂ ਬੇੜੀਆਂ ਮੇਰੇ ਪੈਰਾਂ 'ਚ ਪਈਆਂ, ਮੈਂ ਖੋਲ੍ਹਦੀਆਂ ਵੀ ਚਾਹਾਂ ਮੈਂ ਖੋਲ੍ਹ ਨਹੀਂ ਸਕੀ। ਆ ਕੇ ਜਦੋਂ ਪ- ਪੇਕੇ ਆਣਾ, ਪਿਓ ਨੇ ਕਹਿਣਾ ਧੀਏ ਸੁਖੀ ਹੈ ਨਾ ਆਪਣੇ ਘਰ, ਤੇ ਮੈਂ ਬੋਲ ਹੀ ਨਾ ਸਕਣਾ, ਕੋ ਦੁੱਖ ਦੱਸਣੇ ਵੀ ਚਾਹੇ ਤਦ ਵੀ ਨਾ ਦੱਸ ਸਕੀ। ਪਿਓ ਦੇ ਭਰਾ ਦੇ ਡਰ ਤੋਂ ਮੈਂ ਦੱਸ ਹੀ ਨਹੀਂ ਸਕੀ ਵੀ ਮੈਂ ਸੁਖੀ ਨਹੀਂ। ਪਿਓ ਨੇ ਇੱਕੋ ਗੱਲ ਕਹਿਣਾ, ਇੱਥੇ ਤੇਰੀ ਡੋਲੀ ਗਈ ਤੇ ਉੱਥੋਂ ਤੇਰੀ ਅਰਥੀ ਆਣੀ ਚਾਹੀਦੀ ਹੈ, ਕਿਤੇ ਲੜ ਕੇ ਤੇ ਨਹੀਂ ਆ ਗਈ ਸਾਡੇ ਘਰ, ਲੜ ਕੇ ਕਦੀ ਵੀ ਨਾ ਆਈ ਸਾਡੇ ਘਰ। ਮੈਂ ਕੀ ਦੱਸੀ ਕਿਹੜੇ ਵੇਲੇ, ਹੁਣ ਤੇ ਇਹੋ ਜਿਹੇ ਦੁੱਖ ਸਹਿ ਸਹਿ ਕੇ ਮੈਂ ਇਹੋ ਜਿਹੀ ਹੋ ਗਈ ਹਾਂ, ਹੁਣ ਮੇਰੀ ਬੱਸ ਹੋਈ ਮਾਤਾ, ਮੇਰੇ ਕੋਲ ਨਹੀਂ ਸਿਹਾ ਜਾਂਦਾ ਹੁਣ ਕਿ ਇੰਨੀ ਕਿ ਮੈਂ ਦੁਖੀ ਹਾਂ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ।
ਧੀਏ, ਤੇਰੀ ਮਾਂ ਤੇ ਹੈਗੀ ਸੀ ਨਾ, ਤੂੰ ਮੇਰੇ ਨਾਲ ਆਣ ਕੇ ਦੁੱਖ ਸੁੱਖ ਕਰ ਲੈਂਦੀ। ਜਿਹੜੀ ਗੱਲ ਸੀ ਤੂੰ ਮੈਨੂੰ ਤਾਂ ਦੱਸ ਸਕਦੀ ਸੀ ਨਾ, ਚਲ ਪਿਓ ਨੂੰ ਨਹੀਂ ਦੱਸ ਸਕਦੀ ਸੀ, ਮੈਨੂੰ ਤਾਂ ਦੱਸ ਸਕਦੀ ਸੀ ਨਾ।
ਝਾਈ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਸੀ, ਪਰ ਤੂੰ ਪਹਿਲਾਂ ਹੀ ਸੁਣਾ ਦੇਣਾ ਕਿ ਦੇਖ ਤੇਰਾ ਪਿਓ ਕਿੰਨਾ ਡਾਢਾ ਵਾ, ਮੈਂ ਸਾਰੀ ਉਮਰ ਇੰਨਾ ਕੱਟੀ ਓ, ਤੇ ਤੂੰ ਵੀ ਲੜ ਕੇ ਨਾ ਆਵੀਂ ਤੇ ਉੱਥੇ ਹੀ ਕੱਟਣੀ ਓ ਸਾਰੀ ਉਮਰ। ਮੈਂ ਉੱਥੇ ਹੀ ਚੁੱਪ ਕਰ ਜਾਣਾ, ਕੀ ਤੈਨੂੰ ਦੱਸਦੀ ਆਪਣੇ ਦੁੱਖ।
ਸਹੀ ਗਈਆਂ, ਸਹੀ ਗਈਆਂ, ਪਰ ਹੁਣ ਨਹੀਂ ਸਿਆ ਜਾਂਦਾ। ਮੈਂ ਸੋਚ ਕੇ ਚੁੱਪ ਰਹੀ ਕਿ ਚੱਲ ਮੇਰੇ ਬੱਚੇ ਤੇ ਜਵਾਨ ਹੋ ਗਏ ਹਨਾ, ਸੱਸ ਦੀਆਂ ਵੀ ਭੁੱਲ ਜਾਣਗੀਆਂ, ਸਹੁਰੇ ਦੀਆਂ ਵੀ ਗੱਲਾਂ ਭੁੱਲ ਜਾਣਗੀਆਂ, ਆਦਮੀ ਦੀਆਂ ਵੀ ਭੁੱਲ ਜਾਣਗੀਆਂ, ਪਰ ਹੁਣ ਤੋਂ ਉਹ ਤੋਂ ਵੀ ਹਾਲਾਤ ਮਾੜੇ ਹੋ ਗਏ।
ਧੀਏ, ਹੁਣ ਤੈਨੂੰ ਕਾਹਦਾ ਦੁੱਖ ਹੈ? ਤੇਰੇ ਪੁੱਤਰ ਦੋਵੇਂ ਨੌਕਰੀ ਕਰਦੇ ਨੇ, ਤੇਰੀਆਂ ਨੂੰਹਾਂ ਨੌਕਰੀਆਂ ਕਰਦੀਆਂ ਨੇ, ਤੇ ਹੁਣ ਤੈਨੂੰ ਕਾਹਦਾ ਦੁੱਖ? ਹੁਣ ਤੇ ਸਗੋਂ ਤੈਨੂੰ ਖੁਸ਼ ਹੋਣਾ ਚਾਹੀਦਾ ਕਿ ਮੇਰੇ ਪੁੱਤਰ ਵੀ ਨੌਕਰੀ ਕਰਦੇ ਨੇ, ਮੇਰੀਆਂ ਨੂੰਹਾਂ ਵੀ ਨੌਕਰੀ ਕਰਦੀਆਂ ਨੇ। ਹੈਂ, ਹੁਣ ਤੈਨੂੰ ਕਾਹਦੀ ਪਰੇਸ਼ਾਨੀ ਹੈ? ਦੁਖੀ ਤੇ ਉਹ ਹੁੰਦਾ ਵੈ ਜਿਹਦੀ ਧੀ ਦੁਖੀ ਹੋਵੇ। ਉਹ ਤਾਂ ਆਪਣੇ ਘਰ ਐਡੀ ਖੁਸ਼ ਹੈ, ਉਹਨੂੰ ਰੱਬ ਨੇ ਧੀ ਵੀ ਦਿੱਤੇ, ਪੁੱਤਰ ਵੀ ਦਿੱਤੀ, ਪੈਸਾ ਵੀ ਦਿੱਤਾ, ਤੇ ਫੇਰ ਕਾਹਦੀ ਤੈਨੂੰ ਟੈਨਸ਼ਨ?
ਚਾਹੇ ਖੁਸ਼ੀਆਂ ਪੈਸੇ ਨਾਲ ਖਰੀਦੀਆਂ ਜਾਂਦੀਆਂ? ਪੈਸੇ ਨਾਲ ਨਹੀਂ ਖਰੀਦੀਆਂ ਜਾਂਦੀਆਂ। ਜੇ ਪੈਸੇ ਨਾਲ ਖਰੀਦਣੇ ਤੇ ਮੇਰੇ ਕੋਲ ਬਹੁਤ ਪੈਸਾ, ਲੈ ਲਓ ਤੇ ਮੈਨੂੰ ਖੁਸ਼ੀਆਂ ਲਿਆ ਦਿਓ।
ਤੂੰ ਕਹਿਣਾ ਕੀ ਚਾਹੁੰਦੀ ਆ? ਤੇਰੀ ਕੋਈ ਗੱਲ ਪੱਲੇ ਨਹੀਂ ਪੈਣ ਦੀ, ਜੋ ਵੀ ਤੂੰ ਕਹਿਣ ਡਈ ਹੈ।
ਚਾਹੇ ਜੇ ਇਹੀ ਗੱਲਾਂ ਤੇਰੇ ਪਹਿਲਾਂ ਪੱਲੇ ਪੈ ਜਾਂਦੀਆਂ ਨਾ, ਤੇ ਮੈਂ ਅੱਜ ਇੰਨਾ ਦੁਖੀ ਨਾ ਹੁੰਦੀ। ਚਾਹੇ ਮੈਂ ਇਹੀ ਸੋਚਦੀ ਰਹੀ ਕਿ ਮੇਰੇ ਬੱਚੇ ਜਵਾਨ ਹੋਣਗੇ ਤੇ ਮੇਰੀ ਇੱਜ਼ਤ ਕਰਨਗੇ, ਪਿਆਰ ਕਰਨਗੇ, ਪਰ ਇੰਨਾ ਕੁਛ ਹੁੰਦਿਆਂ ਸੁੰਦਿਆਂ ਨਾ ਮੇਰੇ ਘਰ 'ਚ ਇੱਜ਼ਤ ਹੀ ਤੇ ਨਾ ਪਿਆਰ। ਬੱਚਿਆਂ ਕੋਲ ਟਾਈਮ ਹੀ ਨਹੀਂ ਹੈਗਾ ਮੇਰੇ ਵਾਸਤੇ ਕਿ ਮੇਰਾ ਕੋਈ ਦੁੱਖ ਸੁੱਖ ਸੁਣ ਸਕਣ। ਉਹ ਆਪਣੇ ਆਪ 'ਚ ਮਸਤ ਹੈਗੇ ਆ ਤੇ ਮੈਂ ਬੜੀ ਪਰੇਸ਼ਾਨ ਹੀ ਹੁਣ ਕਿਹਨੂੰ ਦੱਸਾਂ। ਇਹੀ ਸੋਚਦੀ ਰਹੀ ਕਿ ਆਦਮੀ ਦੇ ਚਲੋ ਹੋ ਗਿਆ, ਮੇਰੇ ਬੱਚੇ ਹੁਣ ਮੇਰੀ ਸੁਣਨਗੇ, ਆ ਸੱਸ ਸਹੁਰੇ ਦੀਆਂ ਹੋਣਗੀਆਂ, ਪਰ ਬੱਚਿਆਂ ਨੇ ਪਰਵਾਹ ਹੀ ਨਹੀਂ ਕੀਤੀ। ਤੇ ਇਸ ਟਾਈਮ ਤੇ ਮੈਂ ਬਹੁਤ ਦੁਖੀ ਹਾਂ ਤੇ ਇਸ ਲਈ ਮਾਏ, ਇਸ ਲਈ ਮੈਨੂੰ ਤੇਰੀ ਲੋੜ ਹੈ।
ਚੱਲ ਧੀਏ, ਕਾਹਨੂੰ ਮਨ ਭਰਨ ਡਈ ਹੈ? ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਚੁੱਪ ਕਰ ਜਾ ਐਵੇਂ। ਹੋਰ ਪੇਕੇ ਆ ਕੇ ਧੀਆਂ ਨਹੀਂ ਰੋਂਦੀਆਂ। ਕੋਈ ਗੱਲ ਨਹੀਂ ਹੈਗੀ, ਮੈਂ ਤੇਰੇ ਨਾਲ ਹੈਗੀ ਆ ਨਾ, ਕੋਈ ਗੱਲ ਨਹੀਂ ਹੈਗੀ, ਕੋਈ ਨਹੀਂ ਤੇਰਾ ਸਾਥ ਦੇਗਾ, ਕੋਈ ਨਹੀਂ, ਮੈਂ ਜੋ ਬੈਠੀ ਹੋਈ ਆ।
ਮੇਰੀ ਹੁਣ ਸਾਥ ਦੀ ਕੀ ਕਰਨਾ, ਮੈਨੂੰ ਕੀ ਲੋੜ ਹੈ ਹੁਣ ਸਾਥ ਦੀ, ਜਦੋਂ ਜਵਾਨੀ ਵੇਲੇ ਤੁਸੀਂ ਮੇਰਾ ਸਾਥ ਨਹੀਂ ਦਿੱਤਾ, ਮੈਨੂੰ ਸਮਝ ਹੀ ਨਹੀਂ ਸਕੇ ਤੁਸੀਂ, ਮੇਰਾ ਦੁੱਖ ਸੁੱਖ ਤੂੰ ਸੁਣ ਹੀ ਨਹੀਂ ਸਕੇ, ਹੁਣ ਮੈਂ ਕੀ ਕਰਨਾ ਸਾਥ? ਦੇਖ, ਮੈਂ ਆਪਣਾ ਘਰ ਆਪਣਾ ਮੂੰਹ ਬੰਨ ਕੇ ਆਪਣਾ ਘਰ ਬਣਾਇਆ, ਆਪਣੇ ਬੱਚੇ ਐਡੇ ਵੱਡੇ ਕੀਤੇ, ਕਿੱਡੇ ਵੱਡੇ ਕੀਤੇ, ਤੇ ਹੁਣ ਜਿਹੜੇ ਬੱਚੇ, ਮੈਂ ਨਹੀਂ ਕਿ ਮੇਰਾ ਕਰਦੇ ਨਹੀਂ, ਮੈਨੂੰ ਦਵਾਈਆਂ ਵੀ ਲਿਆ ਕੇ ਦਿੰਦੇ ਆ, ਫਰੂਟ ਵੀ ਲਿਆ ਕੇ ਦਿੰਦੇ ਆ, ਪਰ ਮੇਰੇ ਕੋਲ ਬਹਿਣ ਲਈ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ। ਤੇ ਹੁਣ ਕੀ ਦੱਸ, ਹੁਣ ਜਿਹੜੇ ਬੱਚੇ ਐਡੇ ਐਡੇ ਮੈਂ ਕੀਤੇ ਤੇ ਹੁਣ ਮੈਨੂੰ ਕਹਿੰਦੇ ਆ ਕਿ ਪੰਦਰਾਂ ਦਿਨ ਤੂੰ ਉਹਦੇ ਕੋਲ ਰਹਿ ਤੇ ਪੰਦਰਾਂ ਦਿਨ ਸਾਡੇ ਕੋਲ ਰਹਿ ਆ ਕੇ। ਕੀ ਮੇਰੇ ਦਿਲ ਤੇ ਛੁਰੀਆਂ ਵੱਜਦੀਆਂ ਹੋਣੀਆਂ ਕਿ ਜਿਹੜੇ ਬੱਚੇ ਮੈਂ ਐਡਾ ਵੱਡਾ ਕੀਤਾ ਤੇ ਹੁਣ ਇਸ ਤਰ੍ਹਾਂ ਕਰਦੇ ਪਏ ਆ। ਕੀ ਉਹਨਾਂ ਨੂੰ ਕਵਾਂ?
ਇਹ ਤੂੰ ਇਸ ਤਰ੍ਹਾਂ ਕਰ, ਮੇਰੇ ਕੋਲ ਆ ਜਾ।
ਚਾਹੇ ਹੁਣ ਸਾਰਾ ਕੁਝ ਗਵਾ ਕੇ ਮੈਂ ਤੇਰੇ ਕੋਲ ਆ ਜਾ। ਮੈਨੂੰ ਲੋੜ ਉਸ ਲਈ ਜਿਸ ਜਿਸ ਲਈ ਤੁਸੀਂ ਮੈਨੂੰ ਕਥਾ ਕਹਾਣੀਆਂ ਸੁਣਾਉਂਦੇ ਰਹੇ, ਨਹੀਂ ਪੁੱਤ ਆਪਣੇ ਘਰ ਰਹੀਦਾ, ਆਪਣੇ ਦੁੱਖ ਸੁੱਖ ਆਪਣੇ ਤੇ ਸਹੀਦੇ ਆ।
ਚੱਲ ਇਹ ਤੂੰ ਸਹੀ ਕਹਿਣ ਡਈ ਹੈ।
ਹੁਣ ਮੈਂ ਕੀ ਕਰਨਾ ਇੱਥੇ ਆ ਕੇ?
ਜੇ ਉਸ ਵੇਲੇ ਮੈਂ ਤੇਰੀਆਂ ਗੱਲਾਂ ਸੁਣੀਆਂ ਹੁੰਦੀਆਂ ਤੇ ਮੈਨੂੰ ਇਹ ਦਿਨ ਅੱਜ ਵੇਖਣੇ ਨਾ ਪੈਂਦੇ। ਮੈਂ ਵੀ ਕੀ ਕਰਦੀ, ਤੇਰਾ ਦਾਦਾ ਤੇਰਾ ਪਿਓ ਦੋਵੇਂ ਜਾਣੇ ਉਹਨਾਂ ਦੀ ਹਕੂਮਤ ਚੱਲਦੀ ਸੀ, ਮੇਰੀ ਤੇ ਇੱਥੇ ਕੋਈ ਚੱਲਦੀ ਨਹੀਂ ਸੀ। ਤੇ ਜੇ ਮੈਂ ਕਹਾਂ ਨਾ ਕਿ ਚੱਲ ਮੈਂ ਧੀ ਕੋਲ ਦੋ ਘੰਟੇ ਜਾਂ ਘੰਟਾ ਲਾ ਹੀ ਆਵਾਂ, ਤੇ ਮੈਨੂੰ ਕਹਿੰਦਾ ਸੀ ਨਹੀਂ, ਧੀ ਘਰ ਨਹੀਂ ਜ਼ਿਆਦਾ ਜਾਈਦਾ ਹੁੰਦਾ। ਜੀ ਤੇ ਮੇਰਾ ਬੜਾ ਕਰਦਾ ਸੀ ਆਉਣ ਤੇ, ਪਰ ਇਹਦਾ ਜਿਹੜਾ ਤੇਰਾ ਦਾਦਾ ਹੈ ਨਾ, ਉਹ ਇਹੋ ਹੀ ਕਹਿੰਦਾ ਸੀ, ਕਹਿੰਦਾ ਸੀ ਧੀਆਂ ਦੇ ਘਰ ਮਾਵਾਂ ਹੀ ਨਹੀਂ ਵਸਣ ਦਿੰਦੀਆਂ।
ਮੈਂ ਇਹਦੇ 'ਚ ਮੇਰਾ ਕੀ ਕਸੂਰ ਸੀ? ਮੇਰੀ ਤੇ ਲੰਘ ਗਈ ਤੇ ਸਾਰੀ ਉਮਰ ਇਸੇ ਤਰ੍ਹਾਂ ਹੀ।
ਛੱਡ ਧੀਏ, ਤੂੰ ਕੋਈ ਪਰਵਾਹ ਨਾ ਕਰ, ਤੂੰ ਇਸ ਤਰ੍ਹਾਂ ਕਰ, ਚਾਰ ਦਿਨ ਨਾ ਮੇਰੇ ਕੋਲ ਆ ਕੇ ਰਹਿ, ਤੇਰਾ ਮਨ ਨਾ ਹੋਰ ਹੋ ਜਾਏਗਾ।
ਅੰਮੀਏ, ਤੂੰ ਤੇ ਕਹਿੰਦੀ ਚਾਰ ਦਿਨ, ਗੱਲ ਫਿਰ ਤੂੰ ਉਹੀ ਕਰ ਦਿੱਤੀ ਹੈ ਨਾ। ਚਾਰ ਦਿਨ ਅੱਜ ਵੀ ਤੂੰ ਮੈਨੂੰ ਨਹੀਂ ਸਮਝ ਸਕੀ। ਐਵੇਂ ਨਹੀਂ ਕਹਿੰਦੇ ਧੀਆਂ ਭਾਵੇਂ ਬੁੱਢੀਆਂ ਹੋਣ, ਆਪਣੇ ਘਰ ਹੀ ਚੰਗੀਆਂ ਲੱਗਦੀਆਂ। ਮੇਰਾ ਘਰ ਜਿਹੋ ਜਿਹਾ ਵੀ ਹੈ, ਜੇ ਸਾਰੀ ਉਮਰ ਮੈਂ ਉੱਥੇ ਕੱਢਦੀ ਤਾਂ ਹੁਣ ਵੀ ਕੱਟ ਲਾਂਗੀ, ਮੈਂ ਉੱਥੇ ਹੀ ਰਹਾਂਗੀ। ਆਪਣਾ ਘਰ ਐਵੇਂ ਨਹੀਂ ਕਹਿੰਦੇ, ਆਪਣਾ ਘਰ ਆਪਣਾ ਹੀ ਹੁੰਦਾ ਜਿਹੋ ਜਿਹਾ ਵੀ ਹੋਵੇ। ਇੱਥੇ ਰਹਿ ਕੇ ਮੇਰਾ ਗੁਜ਼ਾਰਾ ਨਹੀਂ ਹੈਗਾ।
ਧੀਏ ਗੁਜ਼ਾਰਾ ਤੇ ਮੈਂ ਤੈਨੂੰ ਇਹ ਨਹੀਂ ਕਹਿੰਦੀ ਕਿ ਨਹੀਂ ਗੁਜ਼ਾਰਾ ਹੈਗਾ, ਪਰ ਇਹ ਹੈ ਕਿ ਮਨ 'ਚ ਹੋਰ ਹੋ ਜਾਏਗਾ ਜਰਾ ਤੇਰਾ ਚਾਰ ਦਿਨ ਆ ਕੇ।
ਕੋਈ ਗੱਲ ਨਹੀਂ ਮਾਤਾ, ਕੋਈ ਗੱਲ ਨਹੀਂ, ਮੈਂ ਉੱਥੇ ਹੀ ਰਵਾਂਗੀ। ਮੈਂ ਚਾਰ ਦਿਨ ਮਨ ਖੁਸ਼ ਕੀਤਾ ਤੇ ਕੀ ਕੀਤਾ, ਮੈਂ ਚੱਲਣੀ ਹਾਂ ਹੁਣ।
ਨਹੀਂ ਨਹੀਂ।
ਬਸ ਕਰ ਜੋ, ਬਸ ਕਰ ਜੋ, ਬਸ ਕਰ ਜੋ, ਬਸ ਕਰ ਜੋ। ਵੈਰੀ ਹਾਰਟ ਟੱਚਿੰਗ ਸਟੋਰੀ।
ਹਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ? ਅੱਜ ਆਪਾਂ ਇੱਕ ਸਟੋਰੀ ਬਣਾਈ ਆ, ਧੀਆਂ ਦਾ ਦੁੱਖ। ਬੜੀਆਂ ਕੁੜੀਆਂ ਹੁੰਦੀਆਂ ਭੈਣ ਜੀ ਕਿ ਜਿਹੜੀ ਸਾਰੀ ਉਮਰ ਆਪਣੇ ਕੋਈ ਵੀ ਦਿਲ ਦੀ ਗੱਲ ਕਿਸੇ ਨੂੰ ਨਹੀਂ ਦੱਸਦੀਆਂ।
ਹਾਂਜੀ,
ਜੇ ਦੱਸਣ ਦੀ ਕੋਸ਼ਿਸ਼ ਕਰਦੀਆਂ ਤੇ ਜਿਸ ਤਰ੍ਹਾਂ ਮਾਵਾਂ ਹੈ, ਉਹੀ ਪਹਿਲਾਂ ਸੁਣਾ ਦਿੰਦੀਆਂ ਕਿ ਤੈਨੂੰ ਆਪਣੇ ਪਿਓ ਦਾ ਪਤਾ ਹੀ, ਤੈਨੂੰ ਆਪਣੇ ਭਰਾਵਾਂ ਦਾ ਪਤਾ ਹੈ।
ਭਰਾ ਦਾ ਪਤਾ
ਤੇ ਭੈਣ ਜੀ ਦੁੱਖ ਆਪਣੇ ਅੰਦਰ ਹੀ ਘੁੱਟ ਲੈਂਦੀਆਂ।
ਆਪਣੇ ਅੰਦਰ ਹੀ ਘੁੱਟ ਲੈਂਦੀ ਹੈ ਸਾਰੀ।
ਫਿਰ ਇਹ ਸੋਚਦੀਆਂ ਕਿ ਚਲੋ ਸਾਡੀ ਦੁੱਖ ਦੀ ਤੇ ਜਿੰਨੀ ਵੀ ਜ਼ਿੰਦਗੀ ਸੀ ਲੰਘ ਗਈ ਆ, ਜਾਂ ਹਸਬੈਂਡ ਵੱਲੋਂ ਜਾਂ ਸੱਸ ਸਹੁਰੇ ਵੱਲੋਂ, ਚਲੋ ਸਾਡੇ ਬੱਚੇ ਜਵਾਨ ਹੋਣਗੇ ਤੇ ਉਹ ਸਾਡੀ ਇਹ ਗੱਲ ਸਮਝਣਗੇ, ਦਿਲ ਦੀ ਸਾਡੀ ਗੱਲ ਸਮਝਣ ਦੀ ਕੋਸ਼ਿਸ਼ ਕਰਨਗੇ ਕਿ ਉਹਨਾਂ ਦੀਆਂ ਅੱਖਾਂ ਸਾਹਮਣੇ ਉਹਨਾਂ ਦੇ ਦਾਦਾ ਦਾਦੀ ਨੇ ਜਾਂ ਉਹਨਾਂ ਦੇ ਪਾਪਾ ਨੇ ਕੀ ਕੁਝ ਕੀਤਾ। ਪਰ ਜਦੋਂ ਬੱਚੇ ਜਵਾਨ ਹੋ ਜਾਂਦੇ ਨੇ, ਉਹ ਚੀਜ਼ ਸਮਝ ਹੀ ਨਹੀਂ ਪਾਉਂਦੇ, ਮਾਂ ਨੂੰ ਸੁੱਖ ਨਹੀਂ ਦਿੰਦੇ, ਸਗੋਂ ਚਾਰ ਗੱਲਾਂ ਸੁਣਾਉਂਦੇ ਨੇ।
ਹੋਰ ਉਹ ਵੀ ਉਸੇ ਰਸਤੇ ਤੁਰ ਪੈਂਦੇ, ਉਹ ਵੀ ਉਸੇ ਰਸਤੇ ਤੁਰ ਪੈਂਦੇ।
ਉਸ ਟਾਈਮ ਤੇ ਨਾ ਬੱਚਿਓ, ਮਾਂ ਨੂੰ ਸਭ ਤੋਂ ਜ਼ਰੂਰਤ ਜਿਹੜੀ ਹੈ ਨਾ, ਜ਼ਿਆਦਾ ਜ਼ਰੂਰਤ ਤੁਹਾਡੀ ਹੁੰਦੀ ਆ। ਤੇ ਜੇ ਤੁਸੀਂ ਉਸ ਉਮਰ ਵਿੱਚ ਵੀ ਨਾ ਨਾ ਸਾਥ ਦੋਗੇ ਆਪਣੀ ਮਾਂ ਦਾ, ਤੇ ਮਾਂ ਤਾਂ ਅੱਗੇ ਹੀ ਪਹਿਲਾਂ ਟੁੱਟੀ ਹੁੰਦੀ ਆ। ਜੇ ਉਹ ਭੈਣ ਜੀ ਆਪਣੀ ਜ਼ਿੰਦਗੀ ਦਾ ਕੀ ਕਹਿੰਦੇ ਕੰਪਰੋਮਾਈਜ਼ ਜਾਂ ਕੀ ਕਰਦੇ, ਇੱਕ ਪੰਜਾਬੀ ਦਾ ਲਫ਼ਜ਼ ਬੜਾ ਵਧੀਆ ਹੈਗਾ, ਸਮਝੌਤਾ, ਉਹ ਕਰਦੀ ਹੈ ਨਾ, ਸਿਰਫ ਆਪਣੇ ਬੱਚਿਆਂ ਕਰਕੇ ਕਰਦੀ ਹੈ ਕਿ ਕੋਈ ਗੱਲ ਨਹੀਂ ਜੀ, ਮੇਰੀ ਤਾਂ ਲੰਘ ਗਈ ਆ, ਆ ਪ੍ਰਮਾਤਮਾ ਨੇ ਮੈਨੂੰ ਬੱਚੇ ਦਿੱਤੇ ਆ ਤੇ ਵੇਖਿਓ ਗਾਂਹ ਮੇਰਾ ਸਮਾਂ ਕਿੰਨਾ ਵਧੀਆ ਆਊਗਾ।
ਸਮਝੌਤਾ। ਬੱਚਿਆਂ ਕਰਕੇ, ਹਾਂ। ਤੇ ਹੋਰ
ਤੇ ਜਦੋਂ
ਪਰ ਭੈਣ ਜੀ, ਬੱਚਿਆਂ ਕੋਲ ਟਾਈਮ ਹੀ ਨਹੀਂ ਹੁੰਦਾ ਮਾਂ ਬਾਪ ਨੂੰ ਸਮਾਂ ਦੇਣ ਲਈ, ਨਾ ਪਿਆਰ ਦੇਣ ਲਈ। ਬਹਿੰਦੇ ਹੀ ਨਹੀਂ ਮਾਂ ਬਾਪ ਦੀ, ਨਾ ਕੋਈ ਗੱਲ ਸੁਣਦੇ।
ਪਰ ਭੈਣ ਜੀ ਬਹਿਣਾ ਚਾਹੀਦਾ,
ਬਹਿਣਾ ਚਾਹੀਦਾ ਮਾਂ ਬਾਪ ਦੇ, ਬੈਠੋ, ਉਹਨਾਂ ਦਿਲ ਦੀ ਗੱਲ ਸੁਣੋ, ਕੀ ਉਹ ਕਹਿਣਾ ਚਾਹੁੰਦੇ ਤੁਹਾਨੂੰ, ਹੌਂਸਲਾ ਦਿਓ,
ਤੁਸੀਂ ਉਹਨਾਂ ਨੂੰ ਹੌਸਲਾ ਦੇਵੋ, ਸੁੱਖ ਦੇਵੋ। ਨਹੀਂ ਜੇ ਉਹ ਇਕੱਲੇ ਬੈਠੇ ਆ ਤੇ ਉਹਨਾਂ ਨੂੰ ਬੈਠੇ ਰਹਿਣ ਦੀਏ।
ਬੈਠੇ ਰਹਿਣ।
ਜੇ ਉਹ ਤੁਸੀਂ ਕਿਤੇ ਘੁੰਮਣ ਜਾਂਦੇ ਜੇ ਤੇ ਉਹਨਾਂ ਨੂੰ ਨਾਲ ਲੈ ਕੇ ਜਾਵੋ ਕਿ ਉਹਨਾਂ ਨੂੰ ਇਹ ਚੀਜ਼
ਹੂੰ
ਮਹਿਸੂਸ
ਚੰਗੀ ਲੱਗੇ, ਉਹਨਾਂ ਨੂੰ ਇਹ ਚੀਜ਼ ਮਹਿਸੂਸ ਨਾ ਹੋਵੇ ਪਹਿਲਾਂ ਵੀ ਮੈਂ ਅੰਦਰੇ ਬੈਠੀ ਰਹੀ ਹਾਂ, ਹੁਣ ਵੀ ਮੈਂ ਅੰਦਰੇ ਆ।
ਤੇ ਹੁਣ ਵੀ ਅੰਦਰ ਹੀ।
ਚਲੋ ਜੀ, ਗੱਲਾਂ ਤੇ ਫਿਰ ਕਾਫੀ ਜ਼ਿਆਦਾ ਨਿਕਲਦੀਆਂ
ਫੇਰ ਵੀ ਬੱਚਿਆਂ ਦੀ ਖੁਸ਼ੀ ਲਈ ਮਾਂ ਬਾਪ ਸਹਿ ਜਾਂਦੇ ਆ, ਮਾਵਾਂ ਖਾਸ ਕਰਕੇ ਸਹਿ ਜਾਂਦੀ ਹੈ, ਚਲੋ
ਆ
ਭੈਣ ਜੀ।
ਮੇਰੇ ਬੱਚੇ ਖੁਸ਼ ਰਹਿਣ, ਇਹ
ਪਰ ਬੱਚੇ ਨਹੀਂ ਸਹਿੰਦੇ।
ਹਾਂ
ਹਾਂ
ਘੁੰਮ ਫਿਰ ਆਉਣ, ਮੈਂ ਘਰ ਹੀ
ਹਾਂ
ਹਾਂ
ਠੀਕ ਆ, ਕੋਈ ਗੱਲ ਨਹੀਂ।
ਹਾਂ ਬਿਲਕੁਲ ਭੈਣ ਜੀ, ਕਈ ਵਾਰੀ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਹੈ ਕਿ ਮਾਂ ਦਾ ਦਿਲ ਕਰਦਾ ਨਾਲ ਜਾਣ ਨੂੰ, ਪਰ ਬੱਚੇ ਪਹਿਲਾਂ ਹੀ ਕਹਿ ਦਿੰਦੇ ਨੇ ਕਿ ਮੰਮੀ ਨੇ ਕੀ
ਹਾਂ, ਮੰਮੀ
ਮੰਮੀ
ਕਰ ਹੋ
ਅਸੀਂ ਹੋ ਕੇ ਆਨੇ ਆ, ਤੁਸੀਂ
ਮੰਮੀ ਅਸੀਂ
ਕੇ ਆਨੇ।
ਬੈਠੋ।
ਆਉਂਦੇ, ਅਸੀਂ ਆ ਤੁਸੀਂ ਘਰ ਬਹੋ, ਅਸੀਂ ਆਉਂਦੇ ਹਾਂ।
ਜਦੋਂ ਬੱਚੇ ਕਿਸੇ ਲਈ ਪ੍ਰੋਗਰਾਮ ਬਣਾਉਂਦੇ ਨਾ, ਕਿ ਉਹ ਪ੍ਰੋਗਰਾਮ ਬੱਚੇ ਪਤਾ ਕਿਤਨਾ ਬਣਾਉਂਦੇ ਆ, ਅੱਜ ਸ਼ਾਮ ਨੂੰ ਨਾ ਆਪਾਂ ਕਿਤੇ ਜਾਣਾ ਹੈ, ਹੈ ਦੱਸਾਂਗੇ ਤੁਹਾਨੂੰ।
ਜਾਣਾ
ਉਹ ਮਾਂ ਫਿਰ ਅੰਦਰੋਂ ਅੰਦਰ ਖੁਸ਼ ਹੁੰਦੀ ਰਹਿੰਦੀ ਆ ਕਿ ਸ਼ਾਇਦ ਸਾਨੂੰ ਵੀ ਕਿਤੇ ਲੈ ਕੇ ਜਾਣਗੇ। ਤੇ ਜਦੋਂ ਬੱਚੇ ਆਪ ਤਿਆਰ ਹੋ ਕੇ ਚਲੇ ਜਾਂਦੇ ਆ ਤੇ ਫਿਰ ਮਾਵਾਂ ਵਿਚਾਰੀਆਂ ਫਿਰ
ਤੇ ਮਾਂ ਚਲੀ ਪੈ ਜਾਂਦੀ ਹੈ ਘਰ।
ਘਰ ਜੋਗੀ, ਹਾਂ, ਮਾਵਾਂ ਘਰ ਜੋਗੀਆਂ ਹੀ ਰਹਿ ਜਾਂਦੀਆਂ ਨੇ।
ਕਹਿੰਦੇ ਕਬਾਬ 'ਚ ਹੱਡੀ। ਚਲੋ ਜੀ ਠੀਕ ਹੈ ਜੀ, ਜੇ ਸਾਡੀ ਸਟੋਰੀ ਤੁਹਾਨੂੰ ਇਹ ਚੰਗੀ ਲੱਗੇ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਜੀ। Thank you so much.
ਹਾਏ ਹਾਏ, ਵੇਖ ਮੇਰੀ ਧੀ ਨੂੰ ਵੇਖ।
ਨਾ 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 ਨਾ, ਇਸ ਤਰ੍ਹਾਂ ਨਹੀਂ ਨਾ ਕਰਨਾ।
ਅੱਛਾ
ਫੋਨ ਤੁਸੀਂ ਇੰਜ ਕਰਕੇ ਥੱਲੇ ਲਾਣਾ, ਫੋਨ ਤਾਂ ਬੰਦ ਹੋ ਚੁੱਕਾ, ਠੀਕ ਹੈ?
ਅੱਛਾ ਅੱਛਾ ਅੱਛਾ।
ਚਲੋ।
ਨੀ ਧੀਏ, ਐਸ ਉਮਰੇ ਆ ਕੇ ਮੈਨੂੰ ਦੱਸਣ ਡਈ ਹੈ?
ਆਹਾਂ ਦੁੱਖ
ਧੀਏ, ਦੁਖੀ ਤਾਂ ਉਹ ਹੁੰਦਾ ਵੈ ਜਿਹਦੀ ਧੀ ਦੁਖੀ ਹੋਵੇ, ਉਹ ਤਾਂ ਆਪਣੇ ਘਰ ਬਹੁਤ ਹੀ ਸੁਖੀ ਸੁਖੀ ਹੈਗੀ ਹੈ।
ਕਿ ਤੇਰੀ ਧੀ ਦਾ ਇਹ ਆਣਾ ਸੀ, ਤੇਰੀ ਧੀ ਤਾਂ ਆਪਣੇ ਘਰ ਬਹੁਤ ਸੌਖੀ।
ਅੱਛਾ ਧੀਏ, ਹੁਣ ਤੈਨੂੰ ਕਾਹਦਾ ਦੁੱਖ ਹੈ? ਹੈਂ, ਨੂੰ ਪੁੱਤਰ ਤੇਰੇ ਨੌਕਰੀ ਕਰਦੇ ਨੇ।
ਇਹ ਤੇ ਹੋ ਗਿਆ,
ਆਹਾਂ ਹੋ ਗਿਆ।
ਇਹ ਮੇਰੀ ਨੂੰਹ ਨਹੀਂ, ਇਹ ਤਾਂ ਮੇਰੀ ਧੀ ਹੈ। ਇਹਨੂੰ ਬੱਚਿਆਂ ਨੂੰ ਉਹ ਵੀ ਵੱਡੇ ਦਿਨ ਦੀਆਂ ਛੁੱਟੀਆਂ ਪਈਆਂ ਤੇ ਕਹਿ ਕਹਿ ਲੈ ਕੀ ਹੋ ਗਿਆ, ਗੱਲ ਗੱਲ ਹੀ ਹੋਈ ਹੈ?
ਨਹੀਂ ਹੋਇਆ, ਪੁੱਛ ਲਓ ਪੁੱਛ ਲਓ ਨਾ।
ਨਹੀਂ ਹੋਇਆ, ਦੁਬਾਰਾ ਕਰ ਲੈ ਲੈ।
ਵੱਡੇ ਦਿਨਾਂ ਤੋਂ ਨਹੀਂ ਹੋਇਆ ਠੀਕ।
ਚਲੋ।
ਚਲੋ।